ਲੈ ਕੇ ਅਜਨਾਲਾ ਦੇ ਨਾਗਪਾਲ ਜਨਰਲ ਸਟੋਰ ਤੋਂ ਰੱਖੜੀ ਖਰੀਦ ਰਹੀਆਂ ਭੈਣਾਂ ਨੇ ਇੰਡੀਆ ਨਿਊਜ਼ ਪੰਜਾਬ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਤਿਉਹਾਰ ਭੈਣਾਂ ਦੇ ਲਈ ਬਹੁਤ ਖਾਸ ਹੁੰਦਾ ਹੈ। ਪੂਰਾ ਸਾਲ ਇੰਤਜ਼ਾਰ ਰਹਿੰਦਾ ਹੈ ਕਿ ਜਦੋਂ ਇਹ ਰੱਖੜੀ ਦਾ ਤਿਉਹਾਰ ਆਵੇ ਅਤੇ ਅਸੀਂ ਆਪਣੇ ਵੀਰ ਨੂੰ ਰੱਖੜੀ ਬੰਨ੍ਹ ਕੇ ਉਸ ਦੀ ਸੁੱਖ ਮੰਗੀਏ ਅਤੇ ਉਹ ਸਾਨੂੰ ਪਿਆਰ ਦੇ ਨਾਲ ਸੋਹਣੇ ਸੋਹਣੇ ਗਿਫਟ ਦੇਵੇ। ਭੈਣਾਂ ਪੂਰੇ ਚਾਅ ਦੇ ਨਾਲ ਆਪਣੇ ਵੀਰ ਦੇ ਗੁੱਟ ਤੇ ਰੱਖੜੀਆਂ ਬੰਨ੍ਹਦੀਆਂ ਨੇ। ਦੁਕਾਨਦਾਰਾਂ ਦੇ ਵੱਲੋਂ ਮੋਤੀਆਂ, ਸਿਤਾਰਿਆਂ ਅਤੇ ਮੌਲੀ ਦੇ ਨਾਲ ਪਰੋਈਆਂ ਮਿਲਦੀਆਂ ਨੇ ਇਹ ਬਹੁਤ ਸੋਹਣੀਆਂ ਰੱਖੜੀਆਂ।
ਰੱਖੜੀ ਦੇ ਤਿਉਹਾਰ ਨੂੰ ਲੈ ਕੇ ਲਗਾਤਾਰ ਬਾਜ਼ਾਰਾਂ 'ਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਜੇ ਗੱਲ ਕਰੀਏ ਅਜਨਾਲੇ ਦੇ ਬਾਜ਼ਾਰਾਂ ਦੀ, ਤੇ ਅਜਨਾਲੇ ਦੇ ਬਾਜ਼ਾਰਾਂ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਹੈ ਰੱਖੜੀ, ਉਸ ਤਰੀਕੇ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਰੱਖੜੀਆਂ ਜਿਹੜੀਆਂ ਨੇ, ਰੱਖੜੀਆਂ ਨਾਲ ਬਾਜ਼ਾਰ ਸਜਾਇਆ ਗਿਆ। ਇਸ ਵੇਲੇ ਅਸੀਂ ਅਜਨਾਲਾ ਦੇ ਇੱਕ ਦੁਕਾਨ ਤੇ ਮੌਜੂਦ ਹਾਂ। ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਉਸ ਦੁਕਾਨ ਦੇ ਉੱਤੇ ਹਰ ਤਰ੍ਹਾਂ ਨਾਲ ਰੱਖੜੀਆਂ ਲਗਾਈਆਂ ਗਈਆਂ, ਰੱਖੜੀਆਂ ਸਜਾਈਆਂ ਗਈਆਂ। ਕਿਤੇ ਨਾ ਕਿਤੇ ਇੱਥੇ ਵੱਡੇ ਪੱਧਰ ਤੇ ਜਿਹੜੀਆਂ ਭੈਣਾਂ ਨੇ, ਉਹ ਵੇਖਦੀਆਂ ਹੋਈਆਂ ਰੱਖੜੀਆਂ ਨਜ਼ਰ ਆਉਂਦੀਆਂ ਨੇ, ਇਸ ਬਾਜ਼ਾਰ ਵਿੱਚ ਆਣ ਕੇ ਰੱਖੜੀ ਪਰਚੇਜ ਕਰਦੀਆਂ ਨਜ਼ਰ ਆਉਂਦੀਆਂ ਨੇ, ਕਿਉਂਕਿ ਲਗਾਤਾਰ ਜਿੱਥੇ ਗੱਲ ਹੁੰਦੀ ਆ ਰੱਖੜੀ ਦੇ ਤਿਉਹਾਰ ਦੀ, ਤਾਂ ਉੱਥੇ ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਹੈ ਰੱਖੜੀ। ਉਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਕਾਫੀ ਭੈਣਾਂ 'ਚ ਉਤਸ਼ਾਹ ਹੁੰਦਾ ਹੈ, ਦੁਕਾਨਦਾਰਾਂ 'ਚ ਵੀ ਕਾਫੀ ਉਤਸ਼ਾਹ ਹੁੰਦਾ ਹੈ ਕਿ ਉਹਨਾਂ ਲਈ ਵੀ ਇਹ ਜਿਹੜਾ ਇਹ ਸੀਜ਼ਨ ਹੈ ਉਹ ਸ਼ੁਰੂ ਹੋ ਜਾਂਦਾ ਹੈ ਤੇ ਇਸ ਸੀਜ਼ਨ ਨੂੰ ਜਿਹੜਾ ਰੱਖ ਕੇ, ਮੁੱਖ ਰੱਖ ਕੇ ਉਹਨਾਂ ਕੋਲੋਂ ਰੱਖੜੀਆਂ ਲਗਾਈਆਂ ਜਾਂਦੀਆਂ ਨੇ। ਹਾਂਜੀ ਮੈਮ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਪਨਾ।
ਤੁਸੀਂ ਰੱਖੜੀ ਦੇਖ ਰਹੇ ਹੋ ਅੱਜ। ਰੱਖੜੀ ਦਾ ਤਿਉਹਾਰ ਜਦੋਂ ਆਉਂਦਾ, ਕਿੰਨਾ ਕੁ ਉਤਸ਼ਾਹ ਹੁੰਦਾ ਹੈ ਰੱਖੜੀ ਦੇ ਤਿਉਹਾਰ ਨੂੰ ਲੈ ਕੇ?
ਕਾਫੀ ਜ਼ਿਆਦਾ।
ਅੱਜ ਫਿਰ ਰੱਖੜੀ ਦੇਖ ਰਹੇ ਹੋ ਕਿ ਕੋਈ ਸਮਾਂ ਹੁੰਦਾ ਸੀ ਨਾ ਵੀ ਪਹਿਲਾਂ ਵੱਡੀਆਂ ਵੱਡੀਆਂ ਰੱਖੜੀਆਂ ਲਈਆਂ ਜਾਂਦੀਆਂ ਸੀ, ਅੱਜ ਹੁਣ ਤੁਸੀਂ ਛੋਟੀਆਂ ਛੋਟੀਆਂ ਦੇਖ ਰਹੇ ਹੋ, ਕਿਹੜੀ ਚੀਜ਼ ਖਾਸ ਵੇਖ ਰਹੇ ਹੋ ਉਹਨਾਂ 'ਚ?
ਮੈਂ ਬ੍ਰਦਰ ਔਰ ਭਾਬੀ ਵਾਸਤੇ ਦੇਖ ਰਹੀ ਹਾਂ, ਖਾਸ ਛੋਟੀ ਹੋਏ ਔਰ ਕੰਬੋ ਪੈਕ ਹੋਏ। ਕਾਫੀ ਅੱਛੀ ਵੈਰਾਈਟੀ ਹੈ ਇਹਨਾਂ ਕੋਲ, ਕਾਫੀ ਨਿਊ ਆਈ ਹੈ। ਪਿਛਲੇ ਸਾਲ ਤੇ ਕਾਫੀ ਡੋਰੀਮੋਨ ਵਗੈਰਾ ਚੱਲਿਆ, ਇਸ ਵਾਰ ਬਹੁਤ ਡਿਫਰੈਂਟ ਚੀਜ਼ ਆਈ ਹੈ।
ਠੀਕ ਹੈ, ਸਾਡੇ ਨਾਲ ਮੈਮ ਵੀ ਮੌਜੂਦ ਨੇ ਜਿਹੜੇ ਰੱਖੜੀ ਦਿਖਾ ਰਹੇ ਨੇ। ਦੁਕਾਨ ਦਾ ਨਾਮ ਕੀ ਹੈ ਤੁਹਾਡੀ?
ਨਾਗਪਾਲ ਜਨਰਲ ਸਟੋਰ।
ਹਾਂਜੀ, ਤੁਸੀਂ ਰੱਖੜੀ ਸੇਲ ਕਰ ਰਹੇ ਹੋ ਇੱਥੇ, ਦੇਖ ਰਹੇ ਹਾਂ ਵੀ ਇਸ ਤਰੀਕੇ ਨਾਲ ਇਸ ਵਾਰ ਕਿੰਨਾ ਕੁ ਉਤਸ਼ਾਹ ਹੈ ਲੋਕਾਂ 'ਚ? ਜੇ ਕੋਈ ਆਪਾਂ ਵੇਖਦੇ ਰਹੇ ਹਾਂ ਕਿ ਸੀਜ਼ਨ 'ਚ ਪਹਿਲਾਂ ਸਿੱਧੂ ਮੂਸੇ ਵਾਲੀ ਰੱਖੜੀ ਕਾਫੀ ਵਿਕਦੀ ਸੀਗੀ, ਪਰ ਇਸ ਵਾਰ ਕਿਸ ਤਰੀਕੇ ਦਾ ਉਤਸ਼ਾਹ ਹੈ?
ਇਸ ਟਾਈਮ ਇਸ ਵਾਰ ਡੋਰੇਮੋਨਸ ਵਗੈਰਾ ਤੇ ਹੋਰ ਮਿਊਜ਼ਿਕ ਵਾਲੀਆਂ, ਲਾਈਟਿੰਗ ਵਾਲੀਆਂ, ਸਪਿਨਰ ਵਗੈਰਾ, ਹਰ ਚੀਜ਼ ਦੀ ਰੱਖੜੀ ਦਾ ਬਹੁਤ ਜ਼ੋਰ ਹੈ। ਤੇ ਭਰਾ ਭਾਬੀ ਦੀ ਰੱਖੜੀ ਦਾ, ਏਡੀ ਦੀ ਰੱਖੜੀ, ਹਰ ਤਰ੍ਹਾਂ ਦੀ ਰੱਖੜੀ, ਕੰਬੋ ਪੈਕ, ਭਾਬੀਆਂ ਦੀ ਅਲੱਗ ਰੱਖੜੀ, ਹਰ ਤਰ੍ਹਾਂ ਦੀ ਰੱਖੜੀ ਦਾ ਬਹੁਤ ਜ਼ਿਆਦਾ ਉਤਸ਼ਾਹ ਆ।
ਪਰ ਜਿਸ ਤਰੀਕੇ ਨਾਲ ਸਮੇਂ ਦੀ ਕਦਰ ਹੁੰਦੀ ਹੈ ਨਾ ਕਿ ਕਿਸੇ ਟਾਈਮ ਤੇ ਸਿੱਧੂ ਮੂਸੇਵਾਲੇ ਦੀ ਰੱਖੜੀ ਬਹੁਤ ਪਸੰਦ ਕੀਤੀ ਗਈ ਸੀ, ਪਰ ਕਦੀ ਕਦੀ ਡੋਰੀਮੋਨ ਵੱਲ ਜਿਸ ਤਰ੍ਹਾਂ ਦੀ ਗੱਲ ਕਰਦੇ ਹੋ, ਪਰ ਇਸ ਵਾਰ ਜ਼ਿਆਦਾ ਕਿ ਲੋਕੀ ਫੈਸ਼ਨ ਹੋ ਗਿਆ ਵਾ ਕਿ ਬ੍ਰੈਸਲੇਟ ਵਗੈਰਾ ਪਹਿਨਣਾ ਪਸੰਦ ਕਰਦੀਆਂ ਨੇ। ਇਸ ਵਾਰੀ ਕਿਸ ਤਰੀਕੇ ਦਾ ਜੋ ਉਤਸ਼ਾਹ ਹੈ?
ਬ੍ਰੈਸਲੇਟ ਵੀ ਵਿਕਦਾ ਵਾ ਵੱਡਿਆਂ ਵਾਸਤੇ, ਪਰ ਜਿਹੜੇ ਬੱਚਿਆਂ ਦੀ ਰੱਖੜੀ ਹੁੰਦੀ ਆ ਉਹ ਜ਼ਿਆਦਾ ਟੈਡੀ ਵਗੈਰਾ, ਕੋਈ ਗਿਫਟ ਆਈਟਮ ਹੋ ਜੇ ਨਾਲ ਲੱਗੀ ਹੋਵੇ, ਇਸ ਤਰ੍ਹਾਂ ਦੀ ਰੱਖੜੀ ਜ਼ਿਆਦਾ ਵਿਕਦੀ ਹੈ।
ਪਰ ਉਤਸ਼ਾਹ ਕਿੰਨਾ ਕੁ ਹੈ ਭੈਣਾਂ 'ਚ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਗੱਲ ਹੁੰਦੀ ਗਿਫਟਾਂ ਦੀ, ਕਿਤੇ ਨਾ ਕਿਤੇ ਭੈਣਾਂ ਗਿਫਟਾਂ ਲਈ ਵੀ ਰੱਖੜੀ ਬੰਨ੍ਹਦੀਆਂ ਨੇ, ਪਰ ਕਿਤੇ ਨਾ ਕਿਤੇ ਉਤਸ਼ਾਹ ਵੀ ਹੁੰਦਾ, ਭਰਾਵਾਂ ਦੀ ਸੁੱਖ ਵੀ ਮੰਗੀ ਜਾਂਦੀ ਹੈ।
ਇਸ ਚੀਜ਼ ਦਾ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਭੈਣਾਂ ਬੜੀ ਖੁਸ਼ੀ ਦੇ ਨਾਲ ਭਰਾ ਲਈ, ਭਾਬੀ ਲਈ, ਆਪਣੇ ਭਤੀਜਿਆਂ ਭਣੇਵਿਆਂ ਲਈ, ਸਾਰਿਆਂ ਲਈ ਰੱਖੜੀ ਲੈ ਕੇ ਜਾਂਦੇ ਨੇ।
ਜਿੱਥੇ ਭਰਾਵਾਂ ਨੂੰ ਰੱਖੜੀ ਬੰਨ੍ਹਦੇ, ਉੱਥੇ ਭਾਬੀਆਂ ਵਾਸਤੇ ਵੀ ਕਹਿੰਦੇ ਕੋਈ ਸਪੈਸ਼ਲ ਰੱਖੜੀ ਆ ਗਈ ਹੈ, ਉਹਦੇ ਵਿੱਚ ਕੀ ਖਾਸੀਅਤ ਹੈ?
ਭਰਾ ਤੇ ਭਾਬੀ ਦਾ ਕੰਬੋ ਪੈਕ ਆ ਰਿਹਾ ਵਾ ਰੱਖੜੀ ਦਾ। ਦੋਨੋਂ ਚੀਜ਼ਾਂ ਇਕੱਠੀਆਂ ਇੱਕੋ ਜਿਹੀਆਂ ਹੀ ਨੇ ਤੇ ਕੋਈ ਕਪਲ ਚ ਕਰਦਾ ਵਾ, ਕੋਈ ਸਿੰਗਲ ਕਰਦਾ ਵਾ, ਅਲੱਗ-ਅਲੱਗ ਵੈਰਾਈਟੀ ਹੈ। ਦੋਨੋਂ ਤਰ੍ਹਾਂ ਦੀ ਵੈਰਾਈਟੀ ਆ ਰਹੀ ਹੈ ਭਰਾ ਭਾਬੀ ਲਈ।
ਲਗਾਤਾਰ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਵੱਖ-ਵੱਖ ਤਰੀਕੇ ਨਾਲ ਕਸਟਮਰ ਆ ਰਹੇ ਨੇ ਅਤੇ ਇਸ ਵਾਰ ਕਾਫੀ ਉਤਸ਼ਾਹ ਦਿਖ ਰਿਹਾ ਭੈਣਾਂ। ਸਾਡੇ ਨਾਲ ਕੁਝ ਹੋਰ ਵੀ ਭੈਣਾਂ ਮੌਜੂਦ ਨੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ ਜੀ?
ਸਤਿੰਦਰਜੀਤ ਕੌਰ।
ਤੁਸੀਂ ਰੱਖੜੀ ਦੇਖ ਰਹੇ ਹੋ, ਕਿੰਨਾ ਕੁ ਉਤਸ਼ਾਹ ਹੈ, ਕਿੰਨਾ ਕੁ ਇੰਤਜ਼ਾਰ ਹੁੰਦਾ ਇਸ ਰੱਖੜੀ ਦੇ ਤਿਉਹਾਰ ਦਾ?
ਬਹੁਤ ਬਹੁਤ ਜ਼ਿਆਦਾ ਹੁੰਦਾ, ਬਹੁਤ ਵਧੀਆ ਲੱਗਦਾ।
ਇਸ ਦਿਨ ਨੂੰ ਕੀ ਗੱਲ ਭਰਾ ਕੋ ਗਿਫਟ ਲੈਣ ਲਈ ਇੰਤਜ਼ਾਰ ਕੀਤਾ ਜਾਂਦਾ ਕਿ ਭਰਾ ਦੀ ਸੁੱਖ ਮੰਗੀ ਜਾਂਦੀ ਹੈ?
ਨਹੀਂ, ਸੁੱਖ ਮੰਗੀ ਜਾਂਦੀ, ਪਿਆਰ, ਸਿਰਫ ਪਿਆਰ ਮੰਗਿਆ ਜਾਂਦਾ, ਵੀਰਾਂ ਦਾ ਵੀ ਪਿਆਰ ਮਿਲੇ।
ਤੁਸੀਂ ਇੱਥੇ ਨਾਗਪਾਲ ਜਨਰਲ ਸਟੋਰ ਤੇ ਆਏ ਹੋ, ਕੀ ਲੱਗਦਾ ਇਹਨਾਂ ਕੋਲ ਰੱਖੜੀ ਵੈਰਾਈਟੀ ਹੈਗੀ ਵਧੀਆ ਕੋਈ ਕਿ ਛੋਟੀ ਮੋਟੀ ਹੈ?
ਬਹੁਤ ਜ਼ਿਆਦੀਆਂ ਵੈਰਾਈਟੀਆਂ, ਬਹੁਤ ਸੋਹਣੀਆਂ ਸੋਹਣੀਆਂ।
ਸਾਰੇ ਬਾਜ਼ਾਰ ਨਾਲੋਂ ਵਧੀਆ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਤੁਸੀਂ ਜਿਸ ਤਰੀਕੇ ਨਾਲ ਆਪਾਂ ਰੱਖੜੀ ਦਾ ਤਿਉਹਾਰ ਹੁੰਦਾ ਤੇ ਸਾਰੇ ਕਿਤੇ ਨਾ ਕਿਤੇ ਭੈਣਾਂ ਨੂੰ ਵੱਖਰਾ ਚਾਅ ਹੁੰਦਾ ਕਿ ਇਸ ਦਿਨ ਆਪਾਂ ਭਰਾ ਦੀ ਸੁੱਖ ਮੰਗਾਂਗੀਆਂ। ਅੱਜ ਉਹ ਤਿਉਹਾਰ ਆ ਗਿਆ, ਟਾਈਮ ਆ ਗਿਆ, ਕਿਉਂਕਿ ਰੱਖੜੀ ਦੇ ਵਿੱਚ ਥੋੜੇ ਦਿਨ ਰਹਿ ਗਏ ਨੇ। ਕਿੰਨਾ ਕੁ ਉਤਸ਼ਾਹ ਹੈ ਰੱਖੜੀ ਖਰੀਦਣ ਲਈ?
ਬਹੁਤ ਜ਼ਿਆਦਾ ਚਾਅ ਆ, ਸਾਲ ਹੋ ਗਿਆ ਉਡੀਕਦਿਆਂ ਨੂੰ ਵੀ ਇਹ ਦਿਨ ਆਵੇ ਤੇ ਅਸੀਂ ਰੱਖੜੀ ਲੈ ਕੇ ਜਾਈਏ।
ਕੀ ਰੱਖੜੀ ਗਿਫਟ ਵਾਸਤੇ ਖਰੀਦੀ ਜਾਂਦੀ ਹੈ ਜ਼ਿਆਦਾਤਰ ਕਿ?
ਸੁੱਖ ਵਾਸਤੇ, ਇਹਨਾਂ ਦੀ ਸੁੱਖਣਾ ਮੰਗੀ ਦੀ ਹੈ।
ਠੀਕ ਹੈ।
ਇਹਨਾਂ ਦੀ ਉਮਰ ਵਾਸਤੇ ਭੁੱਖ ਮੰਗੀ ਜਾਂਦੀ ਹੈ ਵੀ ਉਮਰ।
ਹੁਣ ਅੱਜ ਕਿਸ ਤਰੀਕੇ ਦੀਆਂ ਰੱਖੜੀਆਂ ਵੇਖ ਰਹੇ ਹੋ ਤੁਸੀਂ, ਇੱਥੇ ਆਏ ਹੋ?
ਬਹੁਤ ਵਧੀਆ, ਬਹੁਤ ਸਾਰੇ ਬਾਜ਼ਾਰ ਨਾਲੋਂ ਜ਼ਿਆਦਾ ਵਧੀਆ।
ਅੱਛਾ ਜੀ।
ਬਹੁਤ ਵੈਰਾਈਟੀ ਹੈ।
ਠੀਕ ਹੈ। ਹਾਂਜੀ, ਕੀ ਕਹਿਣਾ ਚਾਹੁੰਦੇ ਭੈਣ ਜੀ, ਤੁਸੀਂ ਵੀ ਆਏ ਹੋ, ਰੱਖੜੀ ਵੇਖ ਰਹੇ ਹੋ, ਕਿਸ ਤਰੀਕੇ ਦੀ ਰੱਖੜੀ ਵੇਖ ਰਹੇ ਹੋ?
ਬਹੁਤ ਵਧੀਆ, ਸਾਰੇ ਪੰਜਾਬ ਇੱਥੇ ਦੁਕਾਨਾਂ ਨਾਲੋਂ ਵਧੀਆ ਜ਼ਿਆਦਾ ਰੱਖੜੀ ਹੈ ਇੱਥੇ।
ਅੱਛਾ ਜੀ।
ਹਾਂਜੀ।
ਕਿਸ ਤਰੀਕੇ ਦੀ ਰੱਖੜੀ ਵੇਖ ਰਹੇ ਹੋ ਤੁਸੀਂ, ਕਿ ਡੋਰੀਮਨ ਵਾਲੀ ਵੇਖ ਰਹੇ ਹੋ ਬੱਚਿਆਂ ਵਾਸਤੇ ਕਿ ਦੂਜੀ?
ਨਹੀਂ ਨਹੀਂ, ਜੈਂਟਸ ਵੇਖ ਰਹੇ ਆ, ਭਰਾਵਾਂ ਵਾਸਤੇ ਵਧੀਆ, ਜਿੱਤੇ ਲਿਖਿਆ ਹੁੰਦਾ ਵਧੀਆ ਤਰ੍ਹਾਂ ਦਾ, ਉਸ ਤਰੀਕੇ ਦੀ।
ਠੀਕ ਹੈ।
ਹਾਂਜੀ।
ਕਿੰਨਾ ਕਿੰਨਾ ਕੁ ਉਤਸ਼ਾਹ ਆ, ਕਿਉਂਕਿ ਰੱਖੜੀ ਤਾਂ ਹਰ ਵਾਰੀ ਆਉਂਦੀ ਹੈ ਤੇ ਹਰ ਸਾਲ ਭੈਣਾਂ ਜਿਹੜੀਆਂ ਭਰਾਵਾਂ ਦੀ ਸੁੱਖ ਮੰਗਦੀਆਂ।
ਰਾਜੀ, ਜਿੰਨਾ ਦਾ ਨਹੀਂ ਵੀਰ ਹੁੰਦਾ ਉਹਨਾਂ ਨੂੰ ਦੁੱਖ ਲੱਗਦਾ, ਜਿੰਨਾ ਦਾ ਹੁੰਦਾ ਉਹਨਾਂ ਨੂੰ ਤੇ ਚਾਅ ਬਹੁਤ ਜ਼ਿਆਦਾ ਹੁੰਦਾ ਵੀ ਇਸ ਦਿਨ ਦੇ ਵਿੱਚ ਇੰਤਜ਼ਾਰ ਹੈਗਾ ਵੀ ਮੇਰੇ ਭਰਾ ਦੀ ਅੱਜ ਰੱਖੜੀ ਹੈ, ਮੈਂ ਜਾਵਾਂ ਤਿਉਹਾਰ ਲੈ ਕੇ।
ਅੱਜ ਕਿੰਨਾ ਕੁ ਚਾਅ ਆ, ਤੁਸੀਂ ਰੱਖੜੀ ਵੇਖ ਰਹੇ ਹੋ?
ਦੱਸ ਨਹੀਂ ਸਕਦੀ, ਬਹੁਤ ਜ਼ਿਆਦਾ।
ਠੀਕ। ਲਗਾਤਾਰ ਤੁਸੀਂ ਦੇਖ ਰਹੇ ਸੀ, ਕਸਟਮਰਾਂ ਨਾਲ ਗੱਲ ਕਰ ਰਹੇ ਸੀ, ਦੁਕਾਨਦਾਰ ਜੀ ਨਾਲ ਗੱਲਬਾਤ ਕਰ ਰਹੇ ਸੀ। ਇਸ ਵੇਲੇ ਅਸੀਂ ਨਾਗਪਾਲ ਜਨਰਲ ਸਟੋਰ ਤੇ ਖੜੇ ਸੀ, ਜਿਨ੍ਹਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਰੱਖੜੀਆਂ ਲਗਾਈਆਂ ਗਈਆਂ ਤੇ ਕਿਤੇ ਨਾ ਕਿਤੇ ਰੱਖੜੀਆਂ ਦਿਖਾਈਆਂ ਜਾ ਰਹੀਆਂ ਨੇ ਲੋਕਾਂ ਨੂੰ ਅਤੇ ਮਹਿਲਾਵਾਂ ਵੱਡੇ ਪੱਧਰ ਤੇ ਇਸ ਚੀਜ਼ ਨੂੰ ਆਣ ਕੇ ਰੱਖੜੀਆਂ ਖਰੀਦ ਰਹੀਆਂ ਨੇ ਅਤੇ ਨਾਲ-ਨਾਲ ਭਰਾਵਾਂ ਦੀ ਸੁੱਖ ਮੰਗੀ ਜਾ ਰਹੀ ਹੈ। ਜਿਸ ਤਰੀਕੇ ਨਾਲ ਅਸੀਂ ਗੱਲ ਵੀ ਕੀਤੀ ਕਿ ਕਿਤੇ ਨਾ ਕਿਤੇ ਰੱਖੜੀ ਦੇ ਤਿਉਹਾਰ ਉੱਤੇ ਭੈਣਾਂ ਨੂੰ ਗਿਫਟ ਲੈਣ ਦਾ ਚਾਅ ਹੁੰਦਾ, ਪਰ ਨਹੀਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗਿਫਟ ਵੀ ਲੈਣੇ ਹੁੰਦੇ ਆ, ਪਰ ਸਭ ਤੋਂ ਵੱਡੀ ਭਰਾ ਦੀ ਸੁੱਖ ਮੰਗੀ ਜਾਂਦੀ ਹੈ ਰੱਖੜੀ ਦੇ ਤਿਉਹਾਰ ਨੂੰ ਲੈ ਕੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਇੰਡੀਆ ਨਿਊਜ਼ ਪੰਜਾਬ ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਰਿਪੋਰਟ।